ਸਮਾਣਾ ਸਿਟੀ ਪੁਲਿਸ ਵੱਲੋਂ ਜਿਹੜੇ ਇੱਕ ਸਮਾਣਾ ਇਲਾਕੇ ਦੇ ਵਿੱਚ ਵਾਰਦਾਤ ਹੋਈ ਹੈ ਕੱਲੀ ਜਿਸ ਨੂੰ ਕਿ 10 ਘੰਟੇ ਦੇ ਵਿੱਚ ਹੀ ਪੁਲਿਸ ਨੇ ਟਰੇਸ ਕੀਤਾ ਹੈ ਇੱਕ ਸਰੀ ਪਰਿਵਾਰ ਥਾਏ ਥੇ जोगेंद्र ਸਿੰਘ ਜੀ RAMDAS ਜੀ ਦੇ ਜਿਹੜੇ ਬੇਟੇ ਸੀ ਔਰ ਉਹਨਾਂ ਕੇ ਕਰਦੇ ਵਿੱਚ ਜਿਹੜੀ ਚੋਰੀ ਕੀ ਵਾਰਦਾਤ ਹੋਈ ਉਸ ਨੂੰ ਸਿਟੀ ਪੁਲਿਸ ਵੱਲੋਂ ਤੁਰੰਤ ਹਰਕਤ ਚਾंदे ਡੀਐਸਪੀ ਸਮਾਣਾ ਔਰ ਜਿੰਨੇ ਵੀ ਅਧਿਕਾਰੀ ਹੈ ਸਹੀ ਕੰਕੁਰਦੀਪ ਸਿੰਘ ਜੀ ਹੈ ਸਾਰੀ ਟੀਮ ਨੇ ਇਕੱਠੇ ਹੋ ਕੇ ਇਸ ਨੂੰ ਟਰੇਸ ਕੀਤਾ ਹੈ ਔਰ ਜਿਹੜਾ ਪਰਿਵਾਰ ਉਸਨੂੰ ਕੋ ਸਕੂਨ ਮਿਲੇ ਜਿਹੜਾ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ 23 ਤਰੀਕਾ ਘਟਨਾ ਇੱਕ ਪਰਿਵਾਰ ਦੇ ਉੱਪਰ ਇਹ ਨਾ ਬੜਾ 30 35 ਲੱਖ ਦਾ ਨੁਕਸਾਨ ਹੋ ਜਾਂਦਾ ਹੈ ਤੇ ਉਸ ਦੇ ਬਾਅਦ ਪਰਿਵਾਰ ਤੇ ਕੀ ਗੁਜ਼ਰਦੀ ਹੈ ਲੇਕਿਨ ਪੁਲਿਸ ਵੱਲੋਂ ਜੀ ਕਾਰਵਾਈ ਕੀਤੀ ਗਈ ਹੈ ਜਨ ਐਸ ਪੀ ਬੇਬਲ ਚੋਦਰੀ ਜਿਨ੍ਹਾਂ ਨੇ ਜਾਣਕਾਰ ਦਿੱਤੀ ਵੀ ਜਿਹੜੇ ਇਸ ਤਰ੍ਹਾਂ ਕੇ ਨੌਜਵਾਨ ਹੈ ਔਰ ਜਿਸ ਤਰ੍ਹਾਂ ਕੀ ਵਾਰਦਾਤ ਸਮਾਨਾਂ ਕੀ ਚੋਰੀ ਕੀ ਵਾਰਦਾਤ ਹੋਈ ਔਰ ਪੁਲਿਸ ਵੱਲੋਂ 10 ਘੰਟੇ ਦੇ ਵਿੱਚ ਹੀ ਇਸ ਨੂੰ ਟ੍ਰੇਸ ਕੀਤਾ ਗਿਆ ਉਸ ਪਰਿਵਾਰ ਨੂੰ ਵੀ ਸਕੂਨ ਮਿਲੇ ਔਰ ਇਸ ਦਿਨ ਲਈ ਪੁਲਿਸ ਕੀ ਵੀ ਲੋਕਾਂ ਦੇ ਸਨਮਾਨ ਵਧਾਇ ਇਸ ਲਈ ਅਸੀਂ ਲੋਕਾਂ ਨੂੰ ਅਪੀਲ ਕਰਦੇ ਜੇ ਸਾਡੇ ਨੌਜਵਾਨ ਹੈ ਉਹਨਾਂ ਨੂੰ ਪੜ੍ਹਾਈ ਕਰਾਈਏ ਤਾਂ ਕਿ ਉਹ ਮਾੜੇ ਪਾਸੇ ਨਾ ਜਾਣ ਔਰ ਉਹਨਾਂ ਦਾ ਜੀਵਨ ਚੰਗਾ ਹੋਵੇ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਦਾ ਐਸ ਐਚ ਓ ਵਿਨਰਪ੍ਰੀਤ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਵੀ ਜਿਹੜੇ ਕਿ ਇੰਨੇ ਘੱਟ ਸਮੇਂ ਦੇ ਵਿੱਚ 10 ਘੰਟੇ ਦੇ ਵਿੱਚ ਵਿੱਚ ਇਹਨਾਂ ਨੇ ਚੋਰੀ ਜਿਹੜੀ ਹੈ ਟਰੇਸ ਕਰ ਲਈ ਤੇ ਚੋਰ ਨੂੰ ਫੜ ਕੇ ਉਹਨਾਂ ਦੀ ਜਿਹੜੀ ਸਮਾਨ ਦੀ ਬਰਾਮਦਗੀ ਹੈ ਉਹ ਵੀ ਕਰ ਲਈ ਤਾਂ ਬਹੁਤ ਵਧੀਆ ਗੱਲ ਹੈ ਸਾਡੇ ਐਮ ਐਲ ਏ ਸਾਹਿਬ ਚੇਤਨ ਸਿੰਘ ਜੋੜਾ ਮਾਜਰਾ ਜੀ ਨੇ ਵੀ ਇਹਨਾਂ ਨੂੰ ਫੋਨ ਕਰਕੇ ਲੋਕਾਂ ਦਾ ਵਿਸ਼ਵਾਸ ਤਾਂ ਬਹੁਤ ਵਧਿਆ ਜੀ ਅਸੀਂ ਸਾਰਾ ਅਸੀਂ ਸੋਚਿਆ ਜੀ ਅਸੀਂ ਮਹੱਲੇ ਵਾਲੇ ਸਾਰੇ ਇਹਨਾਂ ਦਾ ਸਪੈਸ਼ਲ ਧੰਨਵਾਦ ਕਰਾਂਗੇ ਪ੍ਰਸ਼ਾਸਨ ਦਾ ਦੇਖੋ ਜੀ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਪਟਿਆਲਾ ਦੇ ਨਿਰਦੇਸ਼ਾਂ ਦੇ ਅਨੁਸਾਰ ਸ਼ੇਟ ਪਟਿਆਲਾ ਪੁਲਿਸ ਚੋਰੀ ਅਤੇ ਲੁੱਟਖੋ ਕਰਨੇ ਵਾਲੇ ਜਿਹੜੇ ਅਪਰਾਧੀਆਂ ਨੇ ਉਹਦੇ ਖਿਲਾਫ ਸਖਤ ਹੋ ਸਕਤੇ ਕੁਇਕ ਐਕਸ਼ਨ ਲੈਂਦੀ ਹੈ ਇਸੇ ਲੜੀ ਦੇ ਵਿੱਚ ਦੇ ਦੋ ਜਿਹੜੀ ਬੜੀ ਵਾਰਦਾਤ ਹੈ ਜਿਹੜੀ ਸਮਾਣਾ ਏਰੀਆ ਦੇ ਵਿੱਚ ਹੋਈ ਸੀ ਉਹ ਦੋਨੋਂ ਹੀ ਡ੍ਰੈਸ ਹੋ ਗਈਆਂ ਇੱਕ ਜਿਹੜੀ ਕਾਰ ਜੈਕਿੰਗ ਦੀ ਘਟਨਾ ਸੀ ਕਾਰ ਲੁੱਟ ਕੋ ਦੀ ਘਟਨਾ ਸੀ ਉਹ ਵੀ ਟਰੇਸ ਹੋਈ ਹੈ ਤੇ ਦੂਜੀ ਜਿਹੜੀ ਸੋਨਾ ਦੀ ਚੋਰੀ ਦੀ ਘਟਨਾ ਹੈ ਉਹ ਵੀ ਟਰੇਸ ਹੋਏ ਉਹਨਾਂ ਦੋਨਾਂ ਦੇ ਬਾਰੇ ਮੈਂ ਤੁਹਾਨੂੰ ਬਰੀਫ ਦੇ ਵਿੱਚ ਦੱਸਣਾ ਚਾਹਾਂਗਾ 15 ਅਗਸਤ ਨੂੰ ਜਿਹੜਾ ਰਾਕੇਸ਼ ਯਾਦਵ ਨੇ ਇੱਕ ਐਫ ਆਰ ਦਰਜ ਕਰਾਈ ਪੁਲਿਸ ਸਟੇਸ਼ਨ ਸਦਰ ਸਮਾਣੇ ਦੇ ਵਿੱਚ ਜਿਸ ਦੇ ਵਿੱਚ ਉਹਨੇ ਦੱਸਿਆ ਕਿ ਉਹਦੀ ਗੱਡੀ ਆਲਟੋ K10 ਤੇ 80000 ਰੁਪਏ ਦੀ ਲੁੱਟ ਕੋ ਚਾਰ ਅਣਪਛਾਣੇ ਵਿਅਕਤੀਆਂ ਨੇ ਕੀਤੀ ਹੈ ਪੁਲਿਸ ਨੇ ਪarcha ਦਰਜ ਕਰਕੇ ਕਿ ਤੁਰੰਤ ਉਹਦੇ ਉੱਤੇ ਐਕਸ਼ਨ ਲੀਤਾ ਹਿਊਮਨ ਦੇ ਟੈਕਨੀਕਲ ਇੰਟੈਲੀਜੈਂਸ ਦਾ ਯੂਜ਼ ਕਰਦੇ ਹੋਏ ਪਹਿਲੇ ਚਾਰ ਬੰਦਿਆਂ ਨੂੰ ਆਇਡੈਂਟੀਫਾਈ ਕੀਤਾ ਫਿਰ ਉਹਨਾਂ ਦੀ ਜਿਹੜੀ ਲੋਕੇਸ਼ਨ ਨਿਕਾਲੀ ਜਿਹੜੇ ਚਾਰ ਬੰਦੇ ਨੇ ਉਹਨਾਂ ਦਾ ਨਾਮ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹਦੇ ਵਿੱਚੋਂ ਤਿੰਨ ਬੰਦੇ ਧੂਰੀ ਦੇ ਵਸਿੰਦੇ ਨੇ ਪ੍ਰਿੰਸ ਕੁਮਾਰ, ਰਾਮ ਤੇ ਜਤਿਨ ਇੱਕ ਅਭੀ ਕੁਮਾਰ ਜਿਹੜਾ ਸਖੂਰਦਾਵਾਸੀ ਹੈ ਇਹਨਾਂ ਦੀ ਜਦੋਂ ਲੋਕੇਸ਼ਨ ਨਿਕਾਲੀ ਗਈ ਇਹਨਾਂ ਦੀ ਲੋਕੇਸ਼ਨ ਕੁੱਲੂ ਹਿਮਾਚਲ ਪ੍ਰਦੇਸ਼ ਦੀ ਆਈ ਤੇ ਟੀਮ ਸਪੈਸ਼ਲ ਬਣਾ ਕੇ ਉੱਥੇ ਭੇਜੀ ਗਈ ਜੋ ਜਿਨ੍ਹਾਂ ਨੇ ਉਹਨੂੰ ਦਬੋਚਾ ਤੇ ਗੱਡੀਆਂ ਤੇ ਮੋਬਾਈਲ ਫੋਨ ਰਿਕਵਰ ਕੀਤੇ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਚਾਰੋਂ ਜਿਹੜੇ ਦੋਸ਼ੀਆਂ ਐ ਇਹਨੂੰ ਪੇਸ਼ ਕੀਤਾ ਗਿਆ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਪੁਲਿਸ ਰਿਮਾਂਡ ਦੇ ਵਿੱਚ ਜਦੋਂ ਪੁਲਿਸ ਇੰਟਰੋਗੇਸ਼ਨ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਇਹ ਕਿਸੇ ਵੈਬ ਸੀਰੀਜ਼ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਜਿਹੜੀ ਇਹ ਵਾਰਦਾਤ ਅੰਜਾਮ ਦਿੱਤੀ ਏ ਤੇ ਇੱਕ ਹੋਰ ਜਿਹੜੀ ਵਾਰਦਾਤ ਇਸ ਤੋਂ ਪਹਿਲੇ ਇਹਨਾਂ ਨੇ ਕੀਤੀ ਸੀ ਉਹ ਵੀ ਇਹਨਾਂ ਨੇ ਕਬੂਲ ਲਈ ਏ। ਉਹਦੇ ਰਿਗਾਰਡਿੰਗ ਇੱਕ ਪਰਚਾ ਜਿਹੜਾ ਪੁਲਿਸ ਸਟੇਸ਼ਨ ਸਿਟੀ ਸਮਾਣੇ ਦੇ ਵਿੱਚ ਪਹਿਲੇ ਹੋਇਆ ਸੀ 123 ਨੰਬਰ 304 ਬੀ ਐਨ ਐਸ ਡੀ ਅੰਡਰ ਉਹ ਵੀ ਟ੍ਰੇਸ ਹੋ ਗਿਆ। ਤੇ ਹੋਰ ਇਹਨਾਂ ਦਾ ਪੁਲਿਸ ਰਿਪੋਰਟ ਹਾਸਿਲ ਕਰਕੇ ਇਹਨਾਂ ਤੋਂ ਹੋਰ ਵੀ ਕੋਈ ਵਰਦਾ ਜਿਹੜੀ ਇਹਨਾਂ ਨੇ ਕੀਤੀ ਹੋਗੀ ਉਹ ਵੀ ਅਸੀਂ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਇੱਕ ਜਿਹੜਾ ਦੂਸਰਾ ਕੇਸ ਜਿਹੜਾ ਸੋਨਾ ਚੋਰੀ ਦਾ ਕੇਸ ਹੈ ਸਮਾਨੇ ਦਾ ਇਹਦੇ ਵਿੱਚ 20 ਤਾਰੀਖ ਨੂੰ ਜੋਗਿੰਦਰਪਾਲ ਪੁੱਤਰ ਰਾਮਦਾਸ ਨੇ ਇੰਟੀਮੀਟ ਕੀਤਾ ਕਿ ਉਹ ਕਿਸੇ ਰਿਸ਼ਤੇਦਾਰੇ ਦੇ ਵਿੱਚ ਗਿਆ ਹੋ ਸੀ ਜਦੋਂ ਉਹ ਵਾਪਸ ਆਇਆ 20 ਤਾਰੀਖ ਨੂੰ ਉਸਨੇ ਦੇਖਿਆ ਕਿ ਉਹਦੇ ਜਿੰਨੇ ਜਿਹੜੇ ਗਰਦੇ ਟੁੱਟੇ ਹੋਏ ਸੀ ਤੇ ਅਲਮਾਰੀਆਂ ਦੇ ਜਿੰਨੇ ਟੁੱਟੇ ਹੋਏ ਸੀ ਉਹ ਉਸਨੇ ਆ ਕੇ ਜਦੋਂ ਦੇਖਿਆ ਤਾਂ ਉਹਦਾ ਸੋਨਾ 20 ਟੋਲੇ ਦੇ ਆਰਾਊਂਡ ਪਲੱਸ ਕੈਸ਼ ਕੁਝ ਜਿਹੜਾ ਹੈ ਉਹ ਗਾਇਬ ਸੀ ਇਸਨੇ ਜਿਹੜਾ ਹੈ ਇੱਕ ਫਿਰ ਐਫ ਆਰ ਦਰਜ ਕਰਾਇਆ ਐਫ ਆਰ ਜਿਹੜੀ ਇਹ ਸਿਟੀ ਸਮਾਣਾ ਦੇ ਵਿੱਚ 103 ਨੰਬਰ ਐਫ ਆਰ ਦਰਜ ਕੀਤੀ ਗਈ ਇਹ ਬਲਾਈਂਡ ਚੋਰੀ ਦਾ ਮੈਟਰ ਸੀ ਸੀਆਈਏ ਸਮਾਣਾ ਤੇ ਸਮਾਣਾ ਪੁਲਿਸ ਡੀਐਸਪੀ ਸਮਾਣਾ ਨੇ ਇਹਦੇ ਵਿੱਚ ਬਹੁਤ ਕੁਇਕ ਐਕਸ਼ਨ ਤੇ ਸਵਿਫਟ ਐਕਸ਼ਨ ਲੈਂਦੇ ਹੋਏ ਜਿਹੜਾ ਅਕਿਊਜ਼ਡ ਹੈਗਾ ਰਕੇਸ਼ ਕੁਮਾਰ ਇਨੂੰ ਸਮਾਨੇ ਤੋਂ ਹੀ ਗ੍ਰਿਫਤਾਰ ਕਰ ਲਿਆ ਇਹਦੀ ਜਿਹੜੀ ਇੰਟੈਂਜਨਸੀ ਉਹ ਸਮਾਨੇ ਤੋਂ ਬਚਨੇ ਦੀ ਸੀ ਇਸ ਤੋਂ ਪਹਿਲੇ ਵੱਦ ਸਕਦਾ ਪੁਲਿਸ ਨੇ ਪਹੁੰਚ ਕੇ ਉਹਨੂੰ ਰਾਉਂਡ ਅਪ ਕੀਤਾ ਤੇ ਦਸਮਯੋਗ ਬਾਤ ਜਿਹੜੀ ਹੈ ਉਹ ਹੈ ਕਿ ਜੋ ਸੋਨਾ ਹੈ ਉਹ ਮੋਸਟਲੀ ਰਿਕਵਰ ਹੋ ਗਿਆ 20 ਤੋਲੇ ਤੋਂ ਵੱਧ ਸੋਨਾ ਜਿਹੜਾ ਰਿਕਵਰ ਹੋ ਗਿਆ ਤੇ ਕੈਸ਼ ਵੀ ਕਾਫੀ ਕੁਝ ਰਿਕਵਰ ਹੋ ਗਿਆ ਇਹਨਾਂ ਨੂੰ ਵੀ ਪਹਿਲੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਆਸਿਫ ਕੀਤੀ ਜਾਊਗੀ ਤੇ ਹੋਰ ਜਿਹੜੀ ਹੈ ਵਾਰਦਾਤ ਤੇ ਜਿਹੜੀ ਹੈ ਉਹ ਟ੍ਰੇਸ ਹੋ ਸਕਦੀ ਹੈ ਪੁਲਿਸ ਗੌਰਮ ਤੱਕ ਕਿਵੇਂ ਪਹੁੰਚੀ ਕੀ ਜਰੀਆ ਸੀ ਤੁਹਾਡੇ ਕੋਲ ਉਹੀ ਮੈਂ ਦੱਸਣਾ ਚਾਹੁੰਨਾ ਹਿਊਮਨ ਇੰਟੈਲੀਜੈਂਸ ਸਾਡੀ ਜਿਹੜੀ ਇੰਟੈਲੀਜੈਂਸ ਨੈਟਵਰਕ ਹੁੰਦਾ ਹੈ ਤੇ ਟੈਕਨੀਕਲੀ ਵੀ ਅਸੀਂ ਵਰਕ ਆਊਟ ਕਰਦੇ ਹੁੰਦੇ ਆ ਉਹਨੂੰ ਬੇਸ ਬਣਾਉਂਦੇ ਆ ਫਿਰ ਅਸੀਂ ਬੰਦੇ ਨੂੰ ਟ੍ਰੇਸ ਕਰਦੇ ਆ ਇੱਕ ਗੱਲ ਹੈ ਜੀ ਹਾਂ ਜੀ ਇਸ ਘਟਨਾ ਦੇ ਵਿੱਚ ਇੱਕ ਗੱਲ ਹੈ ਉਹ ਦੇਖੋ ਜੀ ਅਸੀਂ ਇੰਟਰੋਗੇਟ ਕਰਾਂਗੇ ਵਿਦ ਟਾਈਮ ਹੋਰ ਵੀ ਜੇ ਬੰਦੇ ਹੋਣਗੇ ਤਾਂ ਉਹ ਸਾਹਮਣੇ ਆ ਜਾਣਗੇ ਜੀ ਸਰ ਬੈਕਗ੍ਰਾਉਂਡ ਕੀ ਹੈ ਰਿਪੋਰਟ ਹੋਰ ਵੀ ਪਰਚੇ ਹਾਂ ਉਹ ਥੋੜਾ ਜਿਹਾ ਸੱਤ ਪਰਚੇ ਇਹਦੇ ਉੱਤੇ ਪਹਿਲੇ ਹੈਗੇ ਨੇ ਅ ਐਕਸਾਈਜ਼ ਐਕਟ ਦੇ ਪਰਚੇ ਵੀ ਨੇ ਐਨਡੀਪੀਐਸ ਦੇ ਵੀ ਨੇ ਪਰਚੇ ਨੇ ਤੇ ਚੋਰੀ ਚੋਰੀ ਦੇ ਪਰਚੇ ਆਲਰੇਡੀ ਨੇ ਤੇ ਕ੍ਰਿਮੀਨਲ ਮਾਈਂਡ ਸੈਟ ਦਾ ਬੰਦਾ ਹੈਗਾ ਬੀ ਅਸਿਕਰੀ ਸੱਤ ਵੀ ਜੇਲ੍ਹ ਤੋਂ ਆਇਆ ਹੈ ਕੁਝ ਟਾਈਮ ਹੋ ਗਿਆ ਉਸ ਟਾਈਮ ਉਸ ਟਾਈਮ ਪਹਿਲੇ ਆਇਆ ਸੀ ਸਾਨੂੰ ਜੋ ਪਤਾ ਲੱਗਿਆ ਇਹ ਹੈ ਵੀ ਇਹ ਨਸ਼ੇ ਦਾ ਵੀ ਕਰਨਾ ਵੀ ਆ ਨਸ਼ੇ ਦਾ ਵੀ ਆਦੀ ਹੈ ਜੀ ਨੌਜਵਾਨੀ ਹੈ ਜੀ ਜਦੋਂ ਮੈਰਿਡ ਹੈ ਜੀ ਬਾਕੀ ਡਿਟੇਲਸ ਪੁੱਛ ਡਿਟੇਲਸ ਡਿਟੇਲਸ ਅਸੀਂ ਹੋਰ ਵਰਕਆਊਟ ਕਰਾਂਗੇ ਕਿੰਨਾਂ ਦੀ ਕੁਆਲੀਫਿਕੇਸ਼ਨ ਹੋ ਗਈ ਕਿੰਨਾ ਘਰਿਆ ਹੋਇਆ ਹੈ 12 ਬੂਰੋ ਦਿੱਤੀ ਹੋਈ ਹੈ ਕੈਮਰਾਮੈਨ ਬੀਕੇ ਗਰਕ ਦੇ ਨਾਲ ਪ੍ਰਸੋਤਮ ਕੌਸ਼ਿਕ ਸਮਾਣਾ ਨਿਊਜ਼